ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਹੁਤ ਵੱਡੀ hf ਦੀ ਵੈੜ ਦਿਖਾਵਾਂਗੇ, ਇਹ ਸੇਲ ਆ ਤੇ ਡਾਇਰੈਕਟ ਫਾਰਮ ਦੇ ਵਿੱਚੋਂ ਵੀਡੀਓ ਕਵਰ ਕਰਦੇ ਪਏ। ਦੇਖੋ ਵੀਰਾਂ ਦੇ ਲਗਭਗ ਹੈ ਪੰਜ ਸੱਤ ਨਾਗੀ ਭਰ ਲੱਖੇ ਵੇ ਸਾਰੇ, ਮੰਨ ਕੇ ਚਲੋ ਸਿਲੈਕਟਡ ਪਸ਼ੂ ਆ, ਨਾਲ ਬੱਚੀਆਂ ਵਗੈਰਾ ਵੀ ਤੇ ਇੱਕ ਦੋ ਨਾਗ ਹੈਗੇ ਆ ਜਰਸੀ ਦੇ ਵੀ। ਸੋ ਇਹਨਾਂ ਦੇ ਵਿੱਚੋਂ ਇੱਕ ਵੈੜ ਅੱਜ ਘਰੇਲੂ ਵੀਰ ਦੀ ਤਿਆਰ ਹੋ ਗਈ, ਇਹ ਸੇਲ ਆ। ਡਿਟੇਲ ਆਪਾਂ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ, ਬਾਇਓ ਡਾਟਾ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਵੀਰੇ ਮੇਰਾ ਨਾਮ ਗੁਰਚਰਨ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਮੋਗਾ ਬਰਨਾਲਾ ਉੱਪਰ ਮੇਨ ਹਾਈਵੇ ਤੇ ਆਪਣਾ ਪਿੰਡ ਮਾਛੀ।
ਮਾਛੀ ਕੇ ਆਪਣਾ ਰਾਹ ਆ ਗਿਆ ਬੀਲੇ ਵਾਲਾ ਹਨਾ?
ਬੀਲੇ ਵਾਲੇ ਕੱਚੇ ਰਾਹ ਤੇ ਵੀਰੇ ਪ੍ਰਧਾਨ ਕੇ ਤੋਤੇ ਦਾ ਘਰ ਹੈਗਾ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਵੀਰੇ ਪਚੱਤਰ ਦੋ ਨੱਬੇ ਪਚਵੰਜਾ ਦੋ ਨੱਬੇ।
ਪਚੱਤਰ ਦੋ ਸੌ ਨੱਬੇ ਪਚਵੰਜਾ ਦੋ ਸੌ ਨੱਬੇ।
ਪਚਵੰਜਾ ਦੋ ਸੌ ਨੱਬੇ। ਹਾਂਜੀ।
ਜਿਹੜੀ ਆਪਾਂ ਵੈੜ ਦੇਖੀ ਜਾਂਦੇ ਆਪਣੀ ਹੋਮ ਬਰੀਡ ਆ?
ਹਾਂਜੀ ਵੀਰੇ, ਆਪਣੇ ਆਪ ਦੀ ਬਰੀਡ।
ਠੀਕ ਹੈ, ਕਿਹੜਾ ਸੂਆ ਸੂੰਦੀ ਹੈ ਇਸ ਬਾਰੇ?
ਇਹ ਵੀਰੇ ਦੂਜੇ ਸੂਏ ਸੂ ਰਹੀ ਹੈ।
ਦੂਜੇ ਸੂਏ ਸੂ ਰਹੀ ਹੈ, ਕਿਆ ਇੱਕ ਦਿਨ ਬਾਕੀ ਪਿਆ ਸੂਣ ਚ?
ਵੀਰੇ ਇਹਦੇ ਸੱਤ ਤਰੀਕ ਨੂੰ ਦਿਨ ਪੂਰੇ, ਅੱਜ ਦਿਨ ਲਗਭਗ ਮੰਨ ਲਓ ਬਈ ਛੱਬੀ ਤਰੀਕ ਹੋ ਗਈ, ਹਾਂ ਦਸ ਦਿਨ।
ਛੱਬੀ ਤਰੀਕ ਹੋ ਗਈ ਹੈ, ਲਗਭਗ ਦਸ ਦਿਨ ਅਜੇ ਪਏ ਆ, ਦੋ ਚਾਰ ਦਿਨ ਉੱਪਰ ਥੱਲੇ ਵੀ ਲੈ ਸਕਦੀ ਆ।
ਹਾਂਜੀ ਹਾਂਜੀ, ਉਹ ਮੰਨ ਲਓ ਵੀਰੇ ਹੋ ਗਈ ਆ, ਤੁਹਾਨੂੰ ਪਤਾ।
ਠੀਕ ਹੈ, ਤੇ ਸੀਮਨ ਵਗੈਰਾ ਕਿਹੜਾ ਲਾਇਆ ਇਹਦੇ?
ਸੀਮਨ ਵੀਰੇ ਇਹ ਤੇ ਲੱਗਿਆ ਹੋਇਆ ਸਨੋਮੈਨ ਏਬੀਐਸ, ਨਾਨ ਸੈਕਸਡ।
ਇਹ ਵੀ ਇਹਦਾ ਸਨੋਮੈਨ ਇਹਦੇ ਲੱਗਿਆ ਹੋਇਆ। ਅੱਛਾ, ਨਾਨ ਸੈਕਸ ਸੈਕਸਰ ਨਹੀਂ ਹੈਗਾ,
ਉਹ ਅਗਲੇ ਦੇ ਕਰਮਾਂ ਵੀ ਬੱਚੀ ਹੋਵੇ ਬੱਚਾ ਹੋਵੇ, ਸੈਕਸਡ ਨਹੀਂ ਹੈਗਾ।
ਸੈਕਸਰ ਨਹੀਂ ਹੈਗਾ। ਠੀਕ ਹੈ, ਤੇ ਪਿਛਲੇ ਸੂਏ ਕੀ ਰਿਕਾਰਡ ਰਿਹਾ ਹਾਈਐਸਟ ਦੁੱਧ ਇਹਦਾ?
ਇਹ ਵੀਰੇ ਆਪਣੇ ਘਰ ਦੀ ਪਾਲੀ ਹੋਈ ਮੰਨ ਕੇ ਚੱਲੋ ਬੈੜ ਆ। ਇਹਨੇ ਪਹਿਲੇ ਸੂਆ ਆਪਣੇ ਕੋਲ ਚੁਰੰਜਾ ਤੋਂ ਪਚਵੰਜਾ ਲੀਟਰ ਦੁੱਧ ਦਿੱਤਾ।
ਠੀਕ ਹੈ, ਇਹਦਾ ਆਪਾਂ ਨੂੰ ਪਤਾ ਕਿਹੜੇ ਸੀਮਨ ਦੀ ਆਪਾਂ?
ਹਾਂਜੀ, ਇਹ ਡੈਰੀ ਡੈਰੀ ਉੱਪਰ ਰਜਿਸਟਰ ਕੀਤਾ ਹੋਇਆ ਸਾਰਾ ਕੁਝ। ਆਪਾਂ ਬੰਦਾ ਜਿਹੜਾ ਆਪਣੇ ਕੋਲ ਆਊਗਾ ਉਹਨੂੰ ਸਾਰਾ ਬਰੀਫ ਦੇ ਵਿੱਚ ਦੱਸਾਂ।
ਠੀਕ ਹੈ, ਵੀ ਇਹ ਕਿਹੜੇ ਸੀਮਨ ਦੀ ਆਪਾਂ ਤੇ ਕਿਹੜਾ ਅੱਗੇ ਇਹਦੇ ਲੱਗਿਆ ਹੋਇਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ, ਬੋਡੀ ਸਟਰਕਚਰ ਵਗੈਰਾ ਤੇ ਮੂੰਹ ਮੱਥਾ ਫੇਸ ਕੁਆਲਿਟੀ ਦੇਖੋ, ਬਿਲਕੁਲ ਜਮਾ ਨਾਟ ਗਿਆਰਾਂ ਟਰੈਕਟਰ ਜਿੱਡੀ ਵਹਿੜ ਆ, ਦੂਜਾ ਸੂਆ ਸੁੰਦੀ ਆ।
ਚੱਲ ਮੈਂ ਚੱਲੀ।
ਤੇ ਵੀਰੇ ਦੰਦੋਂ ਲਗਭਗ ਜਵਾਨ ਹੋਣੀ ਆ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਅਡਰ ਕੁਆਲਿਟੀ ਦੇਖੋ, ਨਾੜਾ ਨੂੜਾ ਦੇਖੋ, ਕਿਆ ਪਤਾ ਹਜੇ ਮੰਨ ਕੇ ਚੱਲੀਏ ਵੀ ਸ਼ੇਰ ਚੋਂ ਪੂਣੀ ਕੱਤੀ ਇਹਨੇ ਹਨਾ।
ਹਾਂਜੀ ਹਾਂਜੀ।
ਸੋ ਵੀਰੋ ਦੇਖੋ ਕੱਦ ਕਾਠ ਜਮਾ ਕਿਆ ਬਤਾ, ਪੂਰੀ ਵੱਡੀ ਵਹਿੜ ਆ, ਹੁੰਦੜ ਹੇਲ ਪੂਰੀ ਜਿੰਦ ਜਾਨ ਵਾਲੀ, ਸਾਫ ਸੁਥਰੀ, ਪੂਰੀ ਸ਼ੌਂਕ ਨਾਲ ਵੀਰ ਦੀ ਵਹਿੜ ਪਾਲੀ ਵੀ ਆ। ਤੇ ਪਹਿਲੇ ਸੂਏ ਆਪਾਂ ਵੀਰੇ ਪਚਵੰਜਾ ਚੁਰੰਜਾ ਦੁੱਧ ਇਹਦੇ ਮਿਲਕਿੰਗ ਕਰ ਲਈ ਹਨਾ।
ਹਾਂਜੀ ਹਾਂਜੀ ਵੀਰੇ ਕੀਤੀ।
ਤੇ ਇੱਕ ਮਗਰਲੇ ਥਾਂ ਤੇ ਮਾੜਾ ਜਿਹਾ ਕੱਟ ਆ ਬਹਿਣੀ ਵਾਲੇ ਦੇ।
ਹਾਂ, ਉਹ ਵੀਰੇ ਬਹਿਣੀ ਵਾਲ ਤੇ ਕੱਟ ਹੈਗਾ, ਬਟ ਉਹਦੇ ਵਿੱਚ ਕੋਈ ਫੁਹਾਰਾ ਹੋਵੇ, ਕੋਈ ਸ਼ਰਲਾ ਹੋਵੇ, ਉਹਦੇ ਆਪਾਂ ਦੇਣਦਾਰ ਆ। ਪ੍ਰੋਪਰ ਧਾਰ ਜਿੰਨੇ ਦਿਨਾਂ ਚ ਆਊਗੀ ਉਨੀ ਚੌਥੇ ਸਾਲ ਚ ਪ੍ਰੋਪਰ ਧਾਰ ਆਊਗੀ।
ਠੀਕ, ਹੁਣ ਕੀ ਚੱਕਰ ਪੈ ਗਿਆ ਵੈਸੇ?
ਉਹ ਭਰਾ ਕਈ ਵਾਰੀ ਜੋ ਪਸ਼ੂ ਬਹਿੰਦਾ ਖੜਾ ਥਾਂ ਤੇ ਪੈਰ ਪੂਰ ਲੱਗ ਜਾਂਦਾ ਨਾ।
ਅੱਛਾ, ਪੈਰ ਲੱਗਿਆ ਵੈਸੇ।
ਹਾਂਜੀ
ਸੋ ਉਹ ਸਿਸਟਮ ਆ, ਹੋਰ ਕੋਈ ਦਿੱਕਤ ਨਹੀਂ ਹਨਾ।
ਹਾਂਜੀ
ਤੇ ਨਾੜਾ ਵਗੈਰਾ ਹਵਾਨੇ ਤੇ ਬਹੁਤ ਚੰਗੇ ਆ, ਸਲੋ ਮੈਨ ਦਾ ਇਹਦੇ ਲੱਗਿਆ ਵਾ ਸੀਮਨ। ਤੇ ਬਾਕੀ ਸਾਈਜ਼ ਵਗੈਰਾ ਦੇਖੋ ਬੈਠ ਦਾ ਪੂਰਾ ਫੁੱਲ। ਮਾੜਾ ਇਧਰ ਟਰਾਲੀ ਵਾਲੀ ਲੈ ਕੇ ਜਾਈ ਜਮਾ। ਸੋ ਦੇਖੋ ਜਮਾ ਇੱਧਰਲੇ ਪਾਸੇ ਤੁਹਾਨੂੰ ਟਰਾਲੀ ਖੜੀ ਦੀਂਦੀ ਨਹੀਂ, ਐਡੀ ਜ਼ਿਆਦੇ ਲੰਬੀ ਵਹਿੜ ਆ ਜਮਾ। ਟਰਾਲੀ ਮੇਰੇ ਹਿਸਾਬ ਨਾਲ ਗਿਆਰਾਂ ਬਾਰਾਂ ਫੁੱਟੀ ਹੋਣੀ ਆ ਇਹ।
ਹਾਂਜੀ ਹਾਂਜੀ
ਸੋ ਦੇਖੋ ਜਮਾ ਟਰਾਲੀ ਜਿੱਡੀ ਵਹਿੜ ਆ। ਤੇ ਵਿੱਚ ਵੀਰ ਕਹਿੰਦੇ ਪਚਵੰਜਾ ਕਿਲੋ ਭਾਈ ਗੱਪ ਮਾਰੀ ਜਾਂਦੇ, ਨਹੀਂ ਦਿੰਦੀ। ਸੋ ਜਿੰਦ ਜਾਨ ਜਿਵੇਂ ਕਹਿੰਦੇ ਹੁੰਦਾ ਚਗਾਠ ਚਾਹੀਦੀ ਆ।
ਉਹ ਸਿਸਟਮ ਇਹਦਾ ਹੈਗਾ। ਜਿੰਦ ਜਾਨ ਰਾਜੀ ਪਲੀ ਪੁਲੀ। ਸੋ ਦੇਖੋ ਤੋਰਾ ਵਗੈਰਾ ਝੂਮ ਝੂਮ ਕੇ ਤੁਰਦੇ। ਮੇਰੇ ਹਿਸਾਬ ਨਾਲ ਛੋਟੇ ਹਾਥੀ ਤਾਂ ਜਾਂਦੀ ਨਹੀਂ ਇਹ, ਇਹ ਜਾਊਗੀ ਤਾਂ ਬਲੈਰੋ ਲੈ ਕੇ ਆਉਣੀ ਪਊ ਤੁਹਾਨੂੰ ਹੈ।
ਪੈਕਅਪ ਕੀ ਆਊ ਵੀਰੇ, ਪੈਕਅਪ ਕੀ ਆਊ।
ਜੈ ਗੱਲ ਆ, ਜਮਾ ਪਿਕਅਪ 'ਚ ਜਾਣਾ ਇਹਨੇ। ਸਾਈਜ਼ ਵਗੈਰਾ ਪੂਰਾ ਫੁੱਲ ਆ ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੂਸਰੀ ਸਾਈਡ ਵੀ ਦੇਖ ਸਕਦੇ ਹੋ। ਸੋ ਮਿਲਕ ਵੇਨ ਦੇਖੋ ਥੱਲੇ ਮੋਟੀ ਰੱਸਾ ਵੈ ਜਾਂਦੀ ਹੈ। ਚਾਰੇ ਥਾਂ ਦੇਖੋ, ਹਜੇ ਇਹਦੇ ਦਸ ਦਿਨ ਬਾਕੀ ਪਏ ਆ। ਤੇ ਇਹਦਾ ਮੁੱਲ ਬੜੀ ਆਪਾਂ ਕੀ ਰੱਖਿਆ?
ਇਹਦਾ ਮੁੱਲ ਵੀਰੇ ਤਿੰਨ ਲੱਖ ਰੁਪਈਆ।
ਗੁੰਜਾਇਸ਼ ਹੋ ਜੂਗੀ?
ਬਸ ਵੀਰੇ ਮੌਕੇ ਤੇ ਮਾਨਤਾ ਨਹੀਂ ਜਿਹੜਾ ਵੀ ਬੰਦਾ ਹੋਊਗਾ। ਬਟ ਇਹ ਹੈਗਾ ਨਾ ਵੀ ਜਿਹੜੇ ਬੰਦੇ ਨੇ ਵੀ ਇਹਦਾ ਕੋਈ ਦਿਲਚਸਪ ਰਸਤਾ ਬੰਦਾ ਲੈਣ ਜਾਊਗਾ ਹਨਾ, ਕਿਸੇ ਦੇ ਕੋਈ ਸ਼ਰਤ ਆ ਬੰਦੇ ਦੀ, ਉਹ ਆਪਾਂ ਨੂੰ ਕਾਲ ਕਰੇ। ਵਿੱਚ ਐ ਹੁੰਦਾ ਨਾ ਅਗਲਾ ਬੰਦੇ ਨੇ ਚੀਜ਼ ਖਰੀਦਣੀ ਨਹੀਂ, ਕਈ ਵਾਰੀ ਬੰਦਾ ਹੁੰਦਾ ਹਨਾ, ਉਹ ਅਗਲਾ ਕਹਿ ਦਿੰਦਾ ਬਾਈ ਵੀ ਫੋਨ ਲਾ ਕੇ ਲੱਖ ਰੁਪਏ ਲੈ ਲਓ, ਡੇਢ ਲੱਖ ਲੈ ਲਓ, ਉਹ ਵੀ ਗਲਤ ਆ। ਆਪਾਂ ਤਾਂ ਤਿੰਨ ਲੱਖ ਰੁਪਏ ਮੁੱਲ ਰੱਖਿਆ, ਠੀਕ ਆ ਨਾ। ਜਿਹੜਾ ਲੈਣ ਦਾ ਬੰਦਾ ਚਾਹਵਾਨ ਉਹ ਆਪਾਂ ਨੂੰ ਫੋਨ ਲਾ ਸਕਦਾ।
ਠੀਕ ਹੈ। ਦੁੱਧ ਕਿੰਨਾ ਮੰਨ ਕੇ ਚੱਲੇ ਇਸ ਵਾਰ?
ਦੁੱਧ ਵੀਰੇ ਇਸ ਵਾਰ ਸਾਨੂੰ ਸੱਠ ਤੋਂ ਪਲੱਸ ਦੀ ਉਮੀਦ ਆ,
ਜਿਵੇਂ ਆਪਾਂ ਕਹਿੰਦੇ ਆ ਪੀਡੀਐਫ ਮੇਲੇ ਦੇ ਵਿੱਚ ਉਹਨਾਂ ਦੀ ਟੱਕਰ ਮੁਕਾਬਲੇ ਚ ਆਉਂਦੀ ਆ ਇਹ।
ਆਉਂਦੀ ਆ ਵੀਰੇ। ਬਟ ਆਪਾਂ ਨੂੰ ਇਹ ਹੈਗਾ ਵੀ ਤੁਹਾਨੂੰ ਤੁਸੀਂ ਦੇਖ ਰਹੇ ਹੋ ਖੇਤੀਬਾੜੀ ਦਾ ਕੰਮ ਹੈਗਾ ਵੀ ਮੇਲਿਆਂ ਦੇ ਆਪਾਂ ਥੋੜਾ ਦਿਲਚਸਪ ਘੱਟ ਆ ਗਏ, ਉਹ ਤਾਂ ਹੀ ਔਖਾ ਹੋ ਜਾਂਦਾ ਵੀ।
ਜਾਇਜ਼ ਗੱਲ। ਠੀਕ ਹੈ,
ਬਟ ਇਹ ਆ ਵੀ ਜੇ ਬਾਈ ਚਾਂਸ ਆਪਾਂ ਇਹ ਬੈਟ ਨੂੰ ਮੰਨ ਕੇ ਚੱਲੋ ਵੀ ਮੇਲੇ ਦੇ ਵਿੱਚ ਪਾਉਣ ਦੀ ਸ਼ਰਤ ਆਪਣੀ ਬਣਦੀ ਵੀ ਸੀਗੀ ਤਾਂ ਸੱਠ ਤੋਂ ਬਾਅਦ ਚੱਲਦੀ ਸੀ,
ਵੀ ਮੇਰੇ ਨਾਲ ਟੱਕਰਾਂ ਚ ਆਉਂਦੀ ਸੀ ਜਮਾਂ।
ਆਉਂਦੀ ਸੀ।
ਸੋ ਜਾਇਜ਼ ਗੱਲ ਆ, ਚਾਹੇ ਪੰਜਵੇਂ ਨੰਬਰ ਤੇ ਛੇਵੇਂ ਚ ਆਉਂਦੀ।
ਹਾਂ ਉਹ ਗੱਲ ਵੱਖ ਆ, ਮੈਂ ਐਂ ਕਿਹਾ ਭਾਈ ਕਿ ਜੈ ਨਹੀਂ ਸਾਡੀ ਪਹਿਲੇ ਤੇ ਆ ਉਹ, ਹੁਣ ਮੈਂ ਤਾਂ ਵਿੱਚ ਅੱਸੀ ਵਾਲੇ ਵੀ ਸੀਗੇ, ਪਰ ਜਾਣੀ ਕਿ ਵੀ ਜਿਹੜਾ ਵੀ ਨੰਬਰ ਪਾਉਂਦੀ ਪਾਉਂਦੀ ਸੀ।
ਠੀਕ ਹੈ, ਜਾਇਜ਼ ਗੱਲ ਆ। ਤੇ ਨੰਬਰ ਬੋਲ ਜੀ ਭਰਾ ਦੁਬਾਰੇ ਆਪਣਾ।
ਨੰਬਰ ਵੀਰੇ ਪਚੱਤਰ ਦੋ ਨੱਬੇ ਪਚਵੰਜਾ ਦੋ ਨੱਬੇ ਪਚਵੰਜਾ ਦੋ ਨੱਬੇ।
ਪਚੱਤਰ ਦੋ ਨੱਬੇ ਪਚਵੰਜਾ ਦੋ ਨੱਬੇ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ। ਇੱਥੋਂ ਤੁਹਾਨੂੰ ਬਹੁਤ ਡਬਲ ਬੈੜ ਦਿਖਾਈ ਆ। ਦੂਸਰਾ ਸੂਆ ਸੂੰਦੀ ਆ, ਪਚਵੰਜਾ ਕਿਲੋ ਦੀ ਮਿਲਕਿੰਗ ਹੋਈ ਵੀ ਆ, ਸੱਠ ਤੋਂ ਬਾਹਰ। ਜੇ ਕਿਤੇ ਸਰਦੀ ਸੂੰਦੀ ਤਾਂ ਮੰਨ ਕੇ ਚੱਲ ਸੱਤਰ ਵਾਲੀ ਲਾਈਨ 'ਚ ਜਾ ਸਕਦੇ।
ਹਾਂ ਵੀਰੇ ਫੇਰ ਖਿੱਚ ਦਿੰਦੇ, ਫੇਰ ਵਾਲਾ ਪੈਂਹਠ ਤੋਂ ਸੱਤਰ ਦੇ ਵਿੱਚ ਪੱਕਾ, ਯਾਨੀ ਕਿ ਸਾਨੂੰ ਸੱਤ ਸੀ ਦਿੰਦੀ।
ਠੀਕ ਹੈ, ਸੀਮਨ ਇਹਦੇ ਲੱਗਿਆ ਬਣਾਉਣ ਸੈਕਸਲ।
ਹਾਂਜੀ ਨੌਨ ਸੈਕਸ ਲੱਭੇ ਸਨੋਮੈਨ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।